Babbu Maan ਦੇ ਕੱਟੜ ਫੈਨਾਂ ਲਈ ਵੱਡੀ ਖੁਸ਼ਖਬਰੀ, ਹੋ ਜੋ ਤਿਆਰ, 2 ਮਈ ਨੂੰ ਫਿਲਮ Shaunki Sardar ਦਾ Trailer ਹੋ ਰਿਹਾ Release. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਗੁਰੂ ਰੰਧਾਵਾ ਔਰ Babbu Maan ਦੀ ਮੋਸਟ ਅਵੇਟਡ ਫਿਲਮ Shaunki Sardar, 2 ਮਈ ਨੂੰ ਇਸ ਫਿਲਮ ਦਾ Trailer ਸਾਹਮਣੇ ਆ ਰਿਹਾ ਔਰ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਪਹਿਲੀ ਵਾਰ Babbu Maan ਔਰ ਗੁੱਗੂ ਗਿੱਲ ਦੋ ਲੈਜੈਂਡ ਪਹਿਲੀ ਵਾਰ ਇਕੱਠੇ ਹੋਣ ਜਾ ਰਹੇ ਨੇ। ਤੇ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਗੁਰੂ ਰੰਧਾਵਾ ਔਰ ਇਸ ਦੇ ਨਾਲ ਗੁੱਗੂ ਗਿੱਲ ਔਰ Babbu Maan, ਇਹ ਤਿੰਨੇ ਜਾਣੇ ਵੀ ਪਹਿਲੀ ਵਾਰ ਵੱਡੇ ਪਰਦੇ ਤੇ ਨਜ਼ਰ ਆਉਣ ਵਾਲੇ। ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਗੁਰੂ ਰੰਧਾਵੇ ਦਾ ਇੱਕ ਗੀਤ Babbu Maan ਦੇ ਨਾਲ ਆਇਆ ਸੀ ਤੇ ਉਸ ਤੋਂ ਬਾਅਦ ਦੋਨਾਂ ਦੀ ਇਕੱਠਿਆਂ ਦੀ ਫਿਲਮ ਆ ਰਹੀ ਹੈ। 16 ਮਈ ਨੂੰ ਫਿਲਮ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਜਾ ਰਹੀ ਹੈ। ਸੋ ਕੱਟੜ ਫੈਨਾਂ ਲਈ ਵੱਡੀ ਖੁਸ਼ਖਬਰੀ ਇਹ ਹੈ ਕਿ 2 ਮਈ ਨੂੰ Shaunki Sardar ਫਿਲਮ ਦਾ Trailer Release ਹੋਣ ਜਾ ਰਿਹਾ ਹੈ। ਇਸ ਤੋਂ ਪਹਿਲਾਂ ਦੱਸ ਦਈਏ ਕਿ ਸਭ ਤੋਂ ਪਹਿਲਾਂ Shaunki Sardar ਫਿਲਮ ਦਾ ਟੀਜ਼ਰ ਲਾਂਚ ਹੋਇਆ, ਉਸ ਤੋਂ ਬਾਅਦ ਫਿਲਮ ਦੇ ਗਾਣੇ ਸਾਹਮਣੇ ਆਏ, ਤਾਂ ਹੁਣ 2 ਮਈ ਨੂੰ Shaunki Sardar ਫਿਲਮ ਦਾ ਜਿਹੜਾ Trailer ਹੈ ਉਹ Release ਹੋਣ ਜਾ ਰਿਹਾ ਹੈ। ਸੋ ਇੱਕ ਵੱਡੀ ਖੁਸ਼ਖਬਰੀ ਹੈ ਕੱਟੜ ਫੈਨਾਂ ਦੀ। ਸੋ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ Babbu Maan, ਗੁਰੂ ਰੰਧਾਵਾ, ਗੁੱਗੂ ਗਿੱਲ, ਨਿਮਰਤ ਕੌਰ ਆਹਲੂਵਾਲੀਆ, ਇਸ ਦੇ ਨਾਲ ਹੋਰ ਸਪੋਰਟਿੰਗ ਕਾਸਟ ਵੀ ਨਜ਼ਰ ਆਉਣ ਵਾਲੀ ਹੈ। Trailer ਦੇ ਵਿੱਚ ਪਤਾ ਲੱਗੇਗਾ ਕਿ ਫਿਲਮ ਦੀ ਕਹਾਣੀ ਕੀ ਹੈ। ਹਾਲਾਂਕਿ ਟੀਜ਼ਰ ਤੋਂ ਸਾਨੂੰ ਕੁਝ ਵੀ ਇਦਾਂ ਦਾ ਪਤਾ ਨਹੀਂ ਲੱਗਦਾ ਕਿ ਫਿਲਮ ਦੀ ਕਹਾਣੀ ਕੀ ਹੋਵੇਗੀ। ਇੱਕ ਵੱਖਰੇ ਰੂਪ ਦੇ ਵਿੱਚ, ਇੱਕ ਨਵੇਂ ਕਿਰਦਾਰ ਦੇ ਵਿੱਚ Babbu Maan ਪਹਿਲੀ ਵਾਰ ਨਜ਼ਰ ਆਉਣ ਵਾਲੇ ਨੇ ਤੇ Babbu Maan ਦੇ ਨਾਲ ਇੱਕ ਵੱਡੀ ਫਿਲਮ ਜਿਹੜੀ ਹੋਣ ਜਾ ਰਹੀ ਹੈ, ਗੁਰੂ ਰੰਧਾਵਾ ਦੀ ਵੀ ਕਰੀਅਰ ਦੀ ਇੱਕ ਵੱਡੀ ਫਿਲਮ ਹੋਣ ਜਾ ਰਹੀ ਹੈ। ਸੋ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਫੈਨਸ ਨੂੰ, ਖਾਸ ਕਰ ਕੱਟੜ ਫੈਨਸ ਨੂੰ। ਬੈਕ ਟੂ ਬੈਕ ਫਿਲਮਾਂ ਲੈ ਕੇ ਆ ਰਹੇ ਨੇ Babbu Maan. ਸੋ 16 ਮਈ ਨੂੰ Babbu Maan ਦੀ ਫਿਲਮ Shaunki Sardar ਕੌਣ ਦੇਖਣ ਜਾ ਰਿਹਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। Babbu Maan ਦੇ ਕੱਟੜ ਫੈਨਾਂ ਲਈ ਵੱਡੀ ਖੁਸ਼ਖਬਰੀ, ਹੋ ਜੋ ਤਿਆਰ, 2 ਮਈ ਨੂੰ ਫਿਲਮ Shaunki Sardar ਦਾ Trailer ਹੋ ਰਿਹਾ Release. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਗੁਰੂ ਰੰਧਾਵਾ ਔਰ Babbu Maan ਦੀ ਮੋਸਟ ਅਵੇਟਡ ਫਿਲਮ Shaunki Sardar, 2 ਮਈ ਨੂੰ ਇਸ ਫਿਲਮ ਦਾ Trailer ਸਾਹਮਣੇ ਆ ਰਿਹਾ ਔਰ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਪਹਿਲੀ ਵਾਰ Babbu Maan ਔਰ ਗੁੱਗੂ ਗਿੱਲ ਦੋ ਲੈਜੈਂਡ ਪਹਿਲੀ ਵਾਰ ਇਕੱਠੇ ਹੋਣ ਜਾ ਰਹੇ ਨੇ। ਤੇ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਗੁਰੂ ਰੰਧਾਵਾ ਔਰ ਇਸ ਦੇ ਨਾਲ ਗੁੱਗੂ ਗਿੱਲ ਔਰ Babbu Maan, ਇਹ ਤਿੰਨੇ ਜਾਣੇ ਵੀ ਪਹਿਲੀ ਵਾਰ ਵੱਡੇ ਪਰਦੇ ਤੇ ਨਜ਼ਰ ਆਉਣ ਵਾਲੇ। ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਗੁਰੂ ਰੰਧਾਵੇ ਦਾ ਇੱਕ ਗੀਤ Babbu Maan ਦੇ ਨਾਲ ਆਇਆ ਸੀ ਤੇ ਉਸ ਤੋਂ ਬਾਅਦ ਦੋਨਾਂ ਦੀ ਇਕੱਠਿਆਂ ਦੀ ਫਿਲਮ ਆ ਰਹੀ ਹੈ। 16 ਮਈ ਨੂੰ ਫਿਲਮ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਜਾ ਰਹੀ ਹੈ। ਸੋ ਕੱਟੜ ਫੈਨਾਂ ਲਈ ਵੱਡੀ ਖੁਸ਼ਖਬਰੀ ਇਹ ਹੈ ਕਿ 2 ਮਈ ਨੂੰ Shaunki Sardar ਫਿਲਮ ਦਾ Trailer Release ਹੋਣ ਜਾ ਰਿਹਾ ਹੈ। ਇਸ ਤੋਂ ਪਹਿਲਾਂ ਦੱਸ ਦਈਏ ਕਿ ਸਭ ਤੋਂ ਪਹਿਲਾਂ Shaunki Sardar ਫਿਲਮ ਦਾ ਟੀਜ਼ਰ ਲਾਂਚ ਹੋਇਆ, ਉਸ ਤੋਂ ਬਾਅਦ ਫਿਲਮ ਦੇ ਗਾਣੇ ਸਾਹਮਣੇ ਆਏ, ਤਾਂ ਹੁਣ 2 ਮਈ ਨੂੰ Shaunki Sardar ਫਿਲਮ ਦਾ ਜਿਹੜਾ Trailer ਹੈ ਉਹ ਰਿਲੀਜ਼ ਹੋਣ ਜਾ ਰਿਹਾ ਹੈ। ਸੋ ਇੱਕ ਵੱਡੀ ਖੁਸ਼ਖਬਰੀ ਹੈ ਕੱਟੜ ਫੈਨਾਂ ਦੀ। ਸੋ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ Babbu Maan, ਗੁਰੂ ਰੰਧਾਵਾ, ਗੁੱਗੂ ਗਿੱਲ, ਨਿਮਰਤ ਕੌਰ ਆਹਲੂਵਾਲੀਆ, ਇਸ ਦੇ ਨਾਲ ਹੋਰ ਸਪੋਰਟਿੰਗ ਕਾਸਟ ਵੀ ਨਜ਼ਰ ਆਉਣ ਵਾਲੀ ਹੈ। Trailer ਦੇ ਵਿੱਚ ਪਤਾ ਲੱਗੇਗਾ ਕਿ ਫਿਲਮ ਦੀ ਕਹਾਣੀ ਕੀ ਹੈ। ਹਾਲਾਂਕਿ ਟੀਜ਼ਰ ਤੋਂ ਸਾਨੂੰ ਕੁਝ ਵੀ ਇਦਾਂ ਦਾ ਪਤਾ ਨਹੀਂ ਲੱਗਦਾ ਕਿ ਫਿਲਮ ਦੀ ਕਹਾਣੀ ਕੀ ਹੋਵੇਗੀ। ਇੱਕ ਵੱਖਰੇ ਰੂਪ ਦੇ ਵਿੱਚ, ਇੱਕ ਨਵੇਂ ਕਿਰਦਾਰ ਦੇ ਵਿੱਚ Babbu Maan ਪਹਿਲੀ ਵਾਰ ਨਜ਼ਰ ਆਉਣ ਵਾਲੇ ਨੇ ਤੇ Babbu Maan ਦੇ ਨਾਲ ਇੱਕ ਵੱਡੀ ਫਿਲਮ ਜਿਹੜੀ ਹੋਣ ਜਾ ਰਹੀ ਹੈ, ਗੁਰੂ ਰੰਧਾਵਾ ਦੀ ਵੀ ਕਰੀਅਰ ਦੀ ਇੱਕ ਵੱਡੀ ਫਿਲਮ ਹੋਣ ਜਾ ਰਹੀ ਹੈ। ਸੋ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਫੈਨਸ ਨੂੰ, ਖਾਸ ਕਰ ਕੱਟੜ ਫੈਨਸ ਨੂੰ। ਬੈਕ ਟੂ ਬੈਕ ਫਿਲਮਾਂ ਲੈ ਕੇ ਆ ਰਹੇ ਨੇ Babbu Maan. ਸੋ 16 ਮਈ ਨੂੰ Babbu Maan ਦੀ ਫਿਲਮ Shaunki Sardar ਕੌਣ ਦੇਖਣ ਜਾ ਰਿਹਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।